ਗ੍ਰੀਨਫੀਲਡ ਪ੍ਰੋਜੈਕਟ ਤਹਿਤ ਰੂਪਨਗਰ ਤੋਂ Ludhiana ਹਾਈਵੇ ਲਈ ਜ਼ਮੀਨ ਐਕੁਆਇਰ ਕਰਨ ਦੇ ਲਈ ਪਹੁੰਚੇ ਪ੍ਰਸ਼ਾਸਨ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਇਸ ਪ੍ਰੋਜੈਕਟ ਨਾਲ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸਹਿਜੋ ਮਾਜਰਾ ਦੇ ਵਿੱਚ ਜ਼ਮੀਨ ਖਾਲੀ ਕਰਵਾਉਣ ਲਈ ਪੁਲਿਸ ਪ੍ਰਸ਼ਾਸਨ ਤੇ 100 ਪੁਲਿਸ ਮੁਲਾਜ਼ਮ ਤੇ ਜੀਸੀਬੀ ਸਮੇਤ ਪਹੁੰਚੇ। ਸੋ ਪੁਲਿਸ ਰਿਪੀਟ ਸੋ ਪਿੰਡ ਦੇ ਕਿਸਾਨਾਂ ਦੇ ਵੱਲੋਂ ਬਣ ਰਹੀ ਗ੍ਰੀਨਫੀਲਡ ਪ੍ਰੋਜੈਕਟ ਰਾਹੀਂ ਜਿਹੜੀ ਰੂਪਨਗਰ ਤੋਂ Ludhiana ਹਾਈਵੇ ਦਾ ਵਿਰੋਧ ਕੀਤਾ ਗਿਆ। ਉਹਨਾਂ ਕਿਹਾ, ਸਾਡੀ ਜ਼ਮੀਨ ਦਾ ਭਾਅ ਪੂਰਾ ਸਹੀ ਨਹੀਂ ਮਿਲ ਰਿਹਾ। ਕਿਸਾਨਾਂ ਨੇ ਕਿਹਾ, ਇਹ ਸਾਡੀ ਧਰਤੀ ਪੰਜਾਬ ਦੇ ਵਿੱਚੋਂ ਸਭ ਤੋਂ ਉਪਜਾਊ ਧਰਤੀ ਆ ਤੇ ਅਸੀਂ ਇਹ ਧਰਤੀ ਨਹੀਂ ਦੇਣਾ ਚਾਹੁੰਦੇ।
ਕੀ ਨਾਮ ਹੈ ਬਾਪੂ ਜੀ?
ਸੱਚਾ ਸਿੰਘ।
ਕਿਹੜਾ ਪਿੰਡ ਹੈ?
ਸਹਿਜੋ ਮਾਜਰਾ।
ਤੇ ਬਾਪੂ ਜੀ, ਕੀ ਮਾਮਲਾ ਅੱਜ ਇਕੱਠ ਕੀਤਾ ਗਿਆ ਜੀ?
ਮੈਂ ਜਿਹਾ ਸਾਡੀ ਜ਼ਮੀਨ ਹੈ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ। ਪੁਲਿਸ ਪ੍ਰਸ਼ਾਸਨ ਲੈ ਕੇ ਆ ਗਏ, ਕਮਾਂਡੋ ਵਾਲੇ, ਲੇਡੀ ਪੁਲਿਸ, 10-12 SHO, DSP ਵਗੈਰਾ ਸਭ ਆ ਗਏ। ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਨੇ ਮੋਰੀ ਡਾਂਗਾ ਲੈ ਕੇ ਆਏ।
ਤੁਹਾਡੇ ਵੱਲੋਂ ਰੁਕਿਆ ਨਹੀਂ ਗਿਆ ਉਹਨਾਂ ਨੂੰ?
ਹਾਂ।
ਰੁਕਿਆ ਨਹੀਂ ਗਿਆ ਜੀ?
ਨਹੀਂ ਰੋਕਿਆ ਅਸੀਂ। ਸਾਡੀ ਫਸਲਾਂ ਖੜੀਆਂ, ਸਾਨੂੰ ਪੈਸਾ ਨਹੀਂ ਮਿਲਿਆ ਹੈਗਾ, ਨਾ ਅਸੀਂ ਪੈਸੇ ਚੱਕੇ।
ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਹੀਆਂ ਗਈਆਂ ਕਿ?
ਬਾਤ ਹੈ ਜੀ।
ਇਹ ਕੀ ਰੇਟ ਕਿੱਲੇ ਹਿਸਾਬ ਨਾਲ ਤੁਹਾਨੂੰ ਮਿਲਿਆ ਜੀ?
ਇਹ ਕਿੱਲੇ 28 ਲੱਖ ਦੇ ਹਿਸਾਬ ਨੂੰ ਦਿੱਤਾ, ਜਦ ਕਿ ਰੇਟ ਸਾਡਾ ਇਹ ਮੇਰੇ ਖਿਆਲ ਹੈ ਇਸ ਟਾਈਮ ਹੁਣ 70-80 ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣ ਲਈ ਤਿਆਰ ਹਾਂ 70-80 ਨੂੰ।
ਕੀ ਮੰਗ ਕੀ ਹੈ ਜੀ ਹੁਣ?
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਹੈ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ। ਇਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਇਹ ਆਜ਼ਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਿਆਂ ਨਾਲੋਂ ਜ਼ਿਆਦਾ ਉਪਜਾਊ ਸੀ ਪੂਰੇ ਆਪਣੇ ਪੰਜਾਬ 'ਚ। ਇਹ ਜ਼ਮੀਨ ਜਿੱਥੇ ਅਸੀਂ ਖੜ੍ਹੇ ਹਾਂ, ਨਹੀਂ ਕਿਤੇ ਦਲਦਲ ਤੇ, ਕਿਤੇ ਪੱਥਰ ਤੇ, ਕਿਤੇ ਕੁਛ ਤੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ। ਸਾਡੀ ਜਿਹੜੀ ਇੱਕ ਇੱਕ ਰੁਪਈਏ ਵਾਲੀ ਜ਼ਮੀਨ ਦੀ ਕੀਮਤ ਸੀ ਉਸ ਟਾਈਮ, ਇੱਕ ਰੁਪਈਏ ਵਾਲੀ ਜ਼ਮੀਨ ਅਸੀਂ ਵੇਚ ਕੇ 12 ਕਿੱਲੇ ਹੋਰ ਖਰੀਦ ਲੈਂਦੇ ਉਸ ਟਾਈਮ। ਉਹ ਕਿੱਲੇ ਦੀ ਕੀਮਤ ਇਹਨਾਂ ਨੇ 28 ਲੱਖ ਨੂੰ ਦੇ।
ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਹਿਜੋ ਮਾਜਰਾ ਜੀ।
ਇਕੱਠ ਕੀਤਾ, ਕੀ ਕਰਨਾ?
ਇਕੱਠ ਅੱਜ ਨੈਸ਼ਨਲ ਹਾਈਵੇ ਵਾਲੇ ਕਬਜ਼ੇ ਕਰਨ ਆਏ ਆ ਵੀਰੇ, ਉਹਦੇ ਵਿਰੋਧ ਵਾਸਤੇ ਇਕੱਠ ਕਰਿਆ ਹੋਇਆ ਜੀ।
ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਗਈ, ਉੱਤੇ ਤੁਹਾਨੂੰ ਕੋਈ ਰਾਸ਼ੀ ਮਿਲੀ ਕਿ ਨਹੀਂ?
ਨਾ ਨਾ ਨਾ, ਕੋਈ ਮੁਆਵਜ਼ਾ, ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿਸੇ ਨੂੰ। ਆਹ ਦੇਖ ਲਓ, ਜ਼ਿਮੀਂਦਾਰਾਂ ਦਾ ਝੋਨਾ ਵਾਹਤਾ, ਫਸਲ ਉਜਾੜ ਤੇ ਟੋਏ ਪੱਟਤੇ ਜ਼ਮੀਨ 'ਚ।
ਕੀ ਰੇਟ ਜ਼ਮੀਨ ਦੇ ਕਿੱਲੇ ਹਿਸਾਬ ਨਾਲ?
ਜ਼ਮੀਨ ਇਹਨਾਂ ਨੇ ਛਾਂਟ ਕੱਢਦੇ ਆ, ਕਹਿੰਦੇ ਅਸੀਂ ਛਾਂਟ ਕੱਢ ਕੇ ਦਿੰਦੇ 9,05,000 ਰੁਪਏ ਜੀ। ਰਜਿਸਟਰੀਆਂ ਮੇਰੇ ਪਿੰਡ ਦੀਆਂ 54 54 ਲੱਖ ਦੀਆਂ ਨੇ, 50 ਲੱਖ ਦੀਆਂ, 48 ਲੱਖ ਦੀਆਂ, ਛਾਂਟ ਕੱਢੀ ਹੋਈ 9 ਲੱਖ ਰੁਪਏ ਜੀ।
ਵੀ ਜਿਹੜੇ ਜ਼ਮੀਨ ਐਕਵਾਇਰ ਕਰਨਾ ਹੈ, ਪਹਿਲਾਂ ਤੁਹਾਨੂੰ ਦੱਸਿਆ ਗਿਆ ਕੋਈ ਵੀ ਤੁਹਾਡੀ ਜ਼ਮੀਨ ਵਾਹੀ ਜਾ ਰਹੀ ਹੈ ਕਿ?
ਨਹੀਂ, ਦੱਸਿਆ ਦੁੱਸਿਆ ਕੁਝ ਨਹੀਂਗਾ। ਸਾਨੂੰ ਤਾਂ ਉਰੇ ਖੇਤਾਂ 'ਚ ਆਇਆ ਸਾਨੂੰ ਪਤਾ ਲੱਗਿਆ ਵੀ ਪੁਲਿਸ ਆ ਗਈ ਇੰਨੀ ਸਾਰੀ।
ਔਰ ਪ੍ਰਸ਼ਾਸਨ ਵੱਲੋਂ ਕੀ ਜੀਸੀਬੀਆਂ ਚਲਾਈਆਂ ਜਾ ਰਹੀਆਂ, ਕੀ ਚਲਾਇਆ ਜਾ ਰਿਹਾ ਹੈ?
ਪ੍ਰਸ਼ਾਸਨ ਵੱਲੋਂ ਜੀਸੀਬੀਆਂ, 4x4 tractor, ਝੋਨਾ ਵਾਹਤਾ ਲੋਕਾਂ ਦਾ, ਮੱਕੀਆਂ ਉਜਾੜਤੀਆਂ।
ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼?
ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ, ਪਰ ਇੰਨੀ ਪੁਲਿਸ ਲਿਆਂਦੀ ਹੋਈ ਆ, ਚੱਕ ਚੱਕ ਸਾਨੂੰ ਖਿੱਚਦੇ, ਗੱਡੀਆਂ ਸੱਟਦੇ ਖਿੱਚ ਖਿੱਚ ਕੇ।
ਅਸੀਂ ਤੁਹਾਨੂੰ ਚੱਕ ਕੇ ਲੈ ਜਾਂਗੇ। ਹਾਂ।
ਮੰਗ ਤਾਂ ਸਰਕਾਰ ਤੋਂ ਹੈ ਵੀ ਜੇ ਸੜਕ ਬਣਾਉਣੀ ਆ ਤਾਂ ਬਣਾਵੇ ਜੀ ਸਦਕੇ, ਪਰ ਸਾਨੂੰ ਜਿਹੜਾ ਰੇਟ ਆ, ਸਾਨੂੰ ਮਾਰਕੀਟ ਰੇਟ ਤੇ ਮਲਟੀ ਫੈਕਟਰ ਲਾ ਕੇ ਦਿਓ।
ਸਾਨੂੰ ਰੇਟ ਸਹੀ ਦਿੱਤੇ ਜਾਣ। 4 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ ਸਰਕਾਰ ਦੇ ਮਗਰ, ਕਦੇ ਉੱਥੇ ਚਲੇ ਗਏ, ਉੱਥੇ ਚਲੇ ਗਏ। ਭਗਵੰਤ ਮਾਨ ਤੱਕ ਅਸੀਂ ਗੇੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਏ ਜਾਣ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈ।
ਸਰ, ਅੱਜ ਜਿਹੜਾ ਰੋਡ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਿਆ ਹੋਇਆ ਸੀਗਾ, ਕੀ ਸਾਰਾ ਮਾਮਲਾ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਸਾਰਾ?
ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੋਜੈਸ਼ਨ ਹੈ ਨੈਸ਼ਨਲ ਹਾਈਵੇ ਦਾ ਚੱਲ ਰਿਹਾ। ਸਾਡੇ ਜਿਹੜੇ ਦੋ ਅਫਸਰ ਨੇ, ਡੀਐਸਪੀ ਸਰ ਕਰਮਜੀਤ ਸਿੰਘ ਗਰੇਵਾਲ ਤੇ ਡੀਐਸਪੀ ਸਰ ਕੁਲਵਿੰਦਰ ਸਿੰਘ ਹੋਰੀ, 100 ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ ਨੈਸ਼ਨਲ ਹਾਈਵੇ ਜਿਹੜਾ ਪੋਜੈਸ਼ਨ ਹੈ, ਉਹ ਆਪਣਾ ਪੋਜੈਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਜਿਹੜੇ ਲੋਕ ਸਰ, ਇੱਕ ਦੋ ਕੁ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਾਏ ਜਾ ਰਹੇ ਨੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ।
ਇਹ ਐਸਡੀਐਮ ਸਾਹਿਬ ਦਾ ਕੰਮ ਹੈ ਜੀ, ਜਿਨ੍ਹਾਂ ਦੀ ਡਿਊਟੀ ਆ, ਉਹ ਦੇਖਣਗੇ ਵੀ ਪੈਸੇ ਘੱਟ ਵੱਧ ਆ, ਜਿੰਨੇ ਵੀ ਜੋ ਜਾਇਜ਼ ਆ ਉਹ ਇਹਨਾਂ ਨੂੰ ਮਿਲੂਗਾ, ਜੋ ਜੋ ਮਾਰਕੀਟ ਪ੍ਰਾਈਸ ਰੇਟ ਆਫ।
ਤਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਕਿ ਕਈ ਵੀ ਅਸੀਂ ਨਹੀਂ ਹੋਣ ਦੇਣੀ, ਜਿਹੜੀ ਐਕਵਾਇਰ ਨਹੀਂ ਕਰਨ ਦੇਣੀ?
ਨਹੀਂ, ਨਹੀਂ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਆਪਣਾ ਵਧੀਆ ਕੋਆਪਰੇਟ ਕਰ ਰਹੇ।
ਸਮਰਾਲਾ ਤੋਂ ਲਖਵਿੰਦਰ ਕਤਰੀ ਦੀ ਰਿਪੋਰਟ, Ludhiana live.